ਦੱਸਿਆ ਵੀ ਲਕਾ ਵੀ ਗਈ ਹੈ ਇਹਨੇ ਬਾ ਔਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫੇਰ ਸਾਨੂੰ ਸ਼ੱਕ ਪਤਾ ਗਿਆ ਫੇਰ ਅਸੀਂ ਆਲੇ-ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾ ਕੇ ਜੀ ਕੋਲ ਫੇਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜੇ ਖੜਕਾਏ ਵੀ ਹੁਣ ਕੋਈ ਬੋਲਨੇ ਕਰੀ ਨਹੀਂ ਬੋਲਿਆ ਫੇਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੇ ਤੱਕ ਫੋਨ ਪਰ ਸ਼ਾਇਦ ਉਹ ਚੱਕ ਕੇ ਲੈ ਗਿਆ ਮਿਸਰ ਤੋਂ ਬਾਤ ਹੈ ਤੇ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਨੂੰ ਬਸ ਫਿਰ ਉਦੋਂ ਬਾਅਦ ਅਸੀਂ ਚੌਕੀ ਫੋਨ ਲਾਇਆ ਚੌਕੀ ਫੋਨ ਲਾ ਕੇ ਫਿਰ ਚੌਕੀ ਵਾਲੇ ਆ ਗਏ ਉਹਨਾਂ ਨੇ ਫਿਰ ਦਰਵਾਜ਼ੇ ਖੋਲੇ ਉਹਨਾਂ ਨੇ ਗੇਟ ਕੋਈ ਖੋਲਦੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਮਾਰਡਰ ਹੋਇਆ ਇਹ ਮੋਟਰ ਚੱਲ ਰਹੀ ਆ ਆ ਉਤੋਂ ਨਕਾਦੀ ਮੋਟਰ ਉਨੇ ਆਲੇ ਸਵੇਰੇ ਆਬਿਲ ਸਹਿਰਾਂ ਮਾਰੇ ਕੁੜੀ ਗੋਸ ਅੱਛਾ ਜਦੋਂ ਟਰੈਕ ਬੋਟੇ ਮੇਰਾ ਨਾਮ ਪਾਲੇਂਦਰ ਸੰਧੇ ਜੀ ਜਿਹੜੇ ਤੁਹਾਡਾ ਘਰ ਬਿਲਕੁਲ ਸਾਹਮਣੇ ਆ ਮਟਰ ਹੋਇਆ ਇਹਦੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਮਰਨ ਹੋ ਗਈਆਂ ਫੇਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਐਦਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉਧਰੋਂ ਨਹੀਂ ਉਹ ਐਂਟਰ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਤੇ ਰਹਿੰਦਾ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫੇਰ ਮੈਂ ਬਾਅਦ ਤੋਂ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾਂ ਤੁਸੀਂ ਕਹਨੂੰ ਬੰਦਾਂ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫੇਰ ਮੈਨੂੰ 9 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਗਈਆਂ ਨੇ ਬਾਹਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫੇਰ ਸਾਨੂੰ ਛੱਪ ਗਿਆ ਫੇਰ ਅਸੀਂ ਆਲੇ-ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾਥੇ ਜੀ ਕੋਲ ਫੇਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲਣੇ ਕਰ ਨਹੀਂ ਬੋਲਿਆ ਫੇਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਪੁੱਛ ਇੱਕ ਪਤਾ ਕੋ ਫੋਨ ਤੇ ਸ਼ਾਇਦ ਉਹ ਚੱਕ ਕੇ ਲੈ ਗਿਆ ਜਦੋਂ ਕੋ ਬਾਤ ਚ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਬਸ ਫਿਰ ਉਦੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ ਚੌਂਕੀ ਫੋਨ ਲਾ ਕੇ ਫਿਰ ਚੌਂਕੀ ਆ ਲੈ ਆ ਗਏ ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹ ਉਹਨਾਂ ਨੇ ਗੇਟ ਕੋਈ ਖੋਲ੍ਹਦੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਕਿ ਉਹ ਮਾਰਡਰ ਹੈ ਮੈਂ ਪਹਿਲਾਂ ਪੁਲਸਾਂ ਦੇ ਅੰਦਰ ਬੜੇ ਸੀ ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਉ ਅਸੀਂ ਅਸੀਂ ਵੀ ਕਰਦੇ ਸੀਗੇ ਕਿਉਂਕਿ ਫਿਰ ਪੁਲਸਾਂ ਲੈਣੇ ਅੰਦਰ ਜਾ ਕੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਹੈ ਉਹ ਤੋੜ ਤੇ ਅੰਦਰ ਬੜੇ ਉਹ ਇਧਰੋਂ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪਰਦੇ ਬੁਰਦੇ ਲਾ ਕੇ ਧੱਕੇ ਦੇ ਆ ਸੀਗਾ ਸਾਰਾ ਪਾਸੇ ਜਿਹਨੇ ਮਟਰ ਕੋਤਾ ਉਹਨੇ ਇਧਰੋਂ ਸਾਰੇ ਪਰਦੇ ਲਾਇ ਦਿੱਤੇ ਤਾਂ ਤੇ ਅਗਲਾ ਬਾਹਰ ਵੀ ਨਾ ਦੇਖਦੇ ਸਾਰੀ ਖੂਨ ਨਾਲ ਅਕਤਪਤੀ ਫੋਨ ਨਾਲ ਅਕਤਪਤੀ ਦੀ ਗੁਰਾਹਰ ਕੀਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਵੀ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਕੀ ਮੰਦੇ ਤੁਸੀਂ ਇਹਦੇ ਕੀ ਕਾਰਨ ਪੈਨਾ ਬੇਨਾ ਘਰ ਦਾ ਛੋਟਾ ਛੋਟਾ ਚੱਲ ਰਿਹਾ ਸੀ ਕੁੜੀ ਵੇਚਨੀ ਦੇ ਰਹੀ ਸੀ ਇਹ ਮੈਂ ਇਹ ਚੰਦਨਾ ਮੈਂ ਕਿੱਥੇ ਜਾਮ ਇਹ ਸਾਨੂੰ 4 5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਤੇਰੇ ਬੁਲਾਇਆ ਸੀਗਾ ਇੱਕ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੀ ਸੀ ਤੇ ਉਹ ਪਤੀ ਹੈ ਨਾ ਮਤਲਬ ਹਾਂ ਹਾਂ ਦੇਖੋ ਜਿੱਤ ਪੈਣੇ ਦੇਖੋ ਸੀ ਮਾਂ ਵੇਚਣ ਦੇ ਕਰਤੀ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆਹ ਚੱਲ ਜੋ ਮਰਦੀ ਸੀ ਉਹ ਮਰਡਰ ਹੋਇਆ ਇਹ ਕੀ ਗੱਲ ਹੈ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਕਿ ਪ੍ਰਾਈਵੇਟ ਜੌਬ ਤੇ ਮਰਡਰ ਵੀ ਬੰਨ ਕਰਤੀ ਅਗਰ ਕਰੀ ਸਚਕਾਰ ਦੇ ਸਾਹਮਣੇ ਮਰਡਰ ਹੋ ਜਾਏ ਨੀਂਦੇ ਨਹੀਂ ਆਇਆ ਉਹ ਡੱਬੀ ਅੰਦਰ ਮਿੱਚਾਂ ਵਾਲੀ ਡੁੱਲੀ ਹੋਈ ਹੈ ਉਹ ਤੋਂ ਸ਼ੰਨ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਰਜੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਿਆ ਵੀ ਅੱਖਾਂ 'ਚ ਮੱਛਿਆ ਪਈਆਂ ਨਹੀਂ ਪਈਆਂ ਮਿੱਚਾਂ ਵਾਲੀ ਡੱਬੀ ਡੁੱਲੀ ਹੋਈ ਇੱਕੋ ਘੋਟਣਾ ਚਟਣੀ ਰਗਣ ਨਾਲ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ ਤਾਹੀ ਜਿਹੜੀ ਆਵਾਜ਼ ਮਿਲਦੇ। ਉਹ ਫਿਰ ਉਹ ਮਾਰੀ ਉਹਨੇ ਆਸਰਾਮਰੇ ਚ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਥੱਬੇ ਬਣੇ ਨੇ। ਖਿੱਚ ਕੇ ਲਗਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ। ਉਹਦੇ ਵਿੱਚ ਲੈ ਕੇ ਗਿਆ ਉੱਥੋਂ ਉਹ ਬਥਰੀ। ਉਦੋਂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਕਿਸੇ। ਉਹ ਕਿਉਂ ਕਹੋ ਕਮਰਾ ਨਾ ਇੰਨਾ ਈ ਨਾ। ਚਾਪਨ ਹੁਕਮ ਨਹੀਂ ਮਾ। ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੱਤਿਆ। ਕਿ ਕਿੱਥੋਂ ਬਾਦ ਆਉਣੀ ਸੀ ਵੀ ਫਿਰ ਤਾਂ ਉਹਨੇ ਸਾਤ ਉੱਥੋਂ ਮਾਰ ਮੋੜ ਤੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਗਿਆ ਨੋ ਕੋਈ ਜੱਤ ਹੁੰਦਾ ਹੈ ਵੀ ਜੇ ਕੋਈ ਚਾਬੀ ਉਹਦੇ ਕੋਲ ਹੈ ਉਹ ਚਾਬੀ ਉਹਦੇ ਕੋਲ ਤੇchnology ਨਾ ਕਰ ਮੈਂ ਕੋ ਬੰਦਾ ਇਹਨਾਂ ਨੂੰ ਜਾਣੀ ਮੇਰਾ ਨਾਮ ਨਾ ਤੀਵੋ ਹੈ ਕੋਸ਼ਿਸ਼ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਏ ਕੋਈ 3:00 ਵਜੇ ਹੋ ਜਾਂਦੇ ਆ ਮੈਂ 9:00 ਵਜੇ ਪਹੁੰਚ ਜਾਨੀ ਕੋਈ ਗੱਲ ਮੈਂ ਉਹ ਡਿਸਪੋਜ਼ਲ ਜਬੀ ਤੇ ਬੇਬੀ ਉਹਦੇ ਜਾਨ ਨੂੰ ਨਹੀਂ ਤੇ ਉਹ ਦੇਖੋ ਕਾਜੀ ਦੇ ਲੱਗੀ ਹੋਈ ਅੱਛਾ ਤੇ 50 ਰੁਪਏ ਕੰਪਟੇ ਕਿਸੀ ਕਿੰਨੇ ਵਗਿਆ ਥੋਣੂ ਕਤੋ ਮੈਂ ਤਾਂ 5 ਵਜੇ ਉਧਰ ਕੁੜੀ ਕਰਨੀ ਪਾਕੀ ਲੋਰਾ ਦੇ ਅੱਛਾ ਹੁਸ਼ਿਆਰ ਪੁੱਤ ਕੋਈ ਆਈ ਹੋਈ ਹੈ ਅੱਛਾ ਦੋ ਮੁੰਡੇ ਆ ਦੇਖੋ ਅੱਛਾ ਫਾਈਫਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਊ ਮੈਂ ਸਿਰਫ ਲਿਆ ਤਾਂ ਮੇਰੇ ਹੱਥ ਤੋਂ ਤਾਂ ਸਿਰਫ ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਊਂਗੀ ਕੱਪੜੇ ਧੋ ਲਊਂਗੀ ਨਾਲੇ ਨਾਲ ਹੀ ਕਹਾਂ ਲੱਗਦੀ ਗੱਲ ਪੀ ਜਾ। ਅੱਛਾ, ਕੋਈ ਨਹੀਂ। ਕਲੀ ਮਮੀ ਤੁਸੀ ਬਾਰੀ ਵੀ ਕਲੀ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਗਈ। ਇਹ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ। ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ। ਫਿਰ ਕਹਿੰਦੀ ਨਹੀਂ ਮਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ। ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਗਈ ਚਾਬੀ। ਮੈਂ ਬੇਟਾ ਹੂੰ ਨਾਈ ਆਂ। ਮੈਂ ਹੁਣ ਨਹੀਂ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀ ਦਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਕੋਈ ਸ਼ੰਗ ਨਹੀਂ ਰਾਤ ਹੈ ਨਹੀਂ ਸੀ ਜਦੋਂ ਨਾ ਮੈਂ ਹੈ ਨਹੀਂ ਸੀ ਬੇਟਾ ਮੀਤਾ ਸਿਰ ਇਕੱਠੇ ਹੀ ਸੌਣਿਆ ਜਿਸਮ ਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਕੋ ਚਾਹਦੀ ਮੀਤਾ ਚ ਦੋਹੀ ਮਰ ਜਾਂਦੇ ਝਗੜਾਈ ਨਿਭੜਦਾ ਕਿਉਂ ਮੈਨੂੰ ਇੰਨੇ ਦੁੱਖ ਕਰਤ ਦੀਆ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਦੋਂ ਉਹਦੀ 5 ਦਿਨਾਂ ਦੀ ਕੁੜੀ ਸੀ ਕੀ ਪੁੱਛਣਾ ਪਤਾ ਸੀ ਤਾਂ ਇੰਨੇ ਦੁੱਖ ਹਾਂ ਅਸੀਂ ਪਹਿਲਾਂ ਆਲੀ ਵੀ ਨਹੀਂ ਅਸੀਂ ਮੌਤ ਨੂੰ ਪੁੱਛ ਲ ਸਕੇ ਨਹੀਂ ਕਿਵੇਂ ਪੁੱਛ ਨੂੰ ਨਾ ਇਹਦਾ ਸਭ ਕਿਰੇ ਅੱਜ ਮਰਤੀ ਦਾ ਮਰ ਰਿਹਾ ਕੀ ਕਾਰਨ ਕੁਝ ਪਤਾ ਲੱਗੇ ਕੀ ਮੌਤ ਸੀ ਕਿੰਨੀ ਪੁੱਛ ਇਹ ਨੂੰ ਜੀ ਲੜਕੀ ਦਾ ਨਾਮ ਡਾਕਟਰ ਹਰਪ੍ਰੀਤ ਕ੍ਰਾਮ ਤੇ 25 ਸਾਲ ਦੀ ਉਮਰ ਸੀ ਜੀ ਲੜਕੀ ਦੀ ਤੇ ਮਾਨਟਰ ਦਾ ਪ੍ਰੀਲਿਮਨਰੀ ਕੋਰਡੀ ਤੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਦਰ ਦਾ ਫੇਲ ਸੀ ਜੀ ਹੋਵੇ ਨਾਲ ਤੇ ਉਸ ਕਰਕੇ ਕੋਈ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਕਿ ਮਿੰਟ ਵਜੇ ਦੀ ਘਟਨਾ ਇਹ ਸਾਨੂੰ ਰਾਤ ਜੀ 10 ਵਜੇ ਇਨਫੋਰਮੇਸ਼ਨ ਮਿਲੀ ਸੀ ਜੀ ਤੇ ਘਟਨਾ ਇਹ ਜੋ ਆਂਟਿਆ ਗੋਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾੜਾ ਕਿਚੀ ਨਾਲ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਤਰੀਕੇ ਨਾਲ ਮਾਰੇ ਸੱਟਾ ਕਿੰਨੀ-ਕਿੰਨੀ ਸੀ ਸੱਟਾ ਉਹਦੇ ਹੁਣ ਤੱਕ ਉਹ ਫੇਸ ਤੇ ਸੀਗੇ ਬਾਕੀ ਹਰ ਪੋਸਟਮੈਨ ਨੂੰ ਕੋਟਾਉਣ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਤਾਂ ਮਰਡਰ ਹੋਇਆ ਇਹ ਵੀ ਜਿਹੜੀ ਮਦਰ ਦਿੱਖੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੇ ਮਰਡਰ ਕੀਤਾ ਇੱਕ ਜਣਾ ਕੀ ਦੋ ਦਿਨ ਤੋਂ ਨਹੀਂ ਪਤਾ ਲੱਗਦਾ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਹੁਣ ਕੀ ਹੋਣ ਕਰੇਗਾ ਪੱਦਰ ਇਹ ਪਰਚਾ ਦੇ